ਸਮੂਹ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਨੂੰ ਦਾਸ ਬਲਜੀਤ ਸਿੰਘ ਦਾਦੂਵਾਲ ਵੱਲੋਂ ਸਤਿਕਾਰ ਸਹਿਤ ਫਤਿਹ ਪ੍ਰਵਾਨ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਥਕ ਪੇੜ ਵਿੱਚ ਆਈ ਖੁਸ਼ੀ ਦੀ ਲਹਿਰ ਜਿਹੜੀ ਆ ਹਲਕਾ ਖਡੂਰ ਸਾਹਿਬ ਤੇ ਹਲਕਾ ਫਰੀਦਕੋੜ ਤੋਂ ਮੈਂ ਇਸ ਦੀ ਸਾਰੇ ਸੰਸਾਰ ਵਿੱਚ ਵਸਦੀਆਂ ਸੰਗਤਾਂ ਨੂੰ ਵਧਾਈ ਦੇਣਾ ਜਿਨ੍ਹਾਂ ਤਨ ਮਨ ਧੰਦਾ ਸਹਿਯੋਗ ਦਿੱਤਾ ਇਸ ਲਹਿਰ ਦੇ ਅੰਦਰ ਔਰ ਬਹਾਦਰ VOTER ਹਲਕਾ ਖਡੂਰ ਸਾਹਿਬ ਦੇ ਮਾਝ ਦੇ ਮਜ੍ਹਾਲ ਤੇ ਫਰੀਦਕੋਟ ਦੇ VOTERਾਂ ਨੂੰ ਜਿਨ੍ਹਾਂ ਨੇ ਆਪਣਾ ਫਤਵਾ ਦਿੱਤਾ ਉਹਨਾਂ ਨੂੰ ਸੈਲੂਟ ਕਰਦਾ ਨਤਮਸਤਕ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ ਔਰ ਨਾਲ ਹੀ ਮੈਂ ਭਗਵਨ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਚਾਹੁੰਦਾ ਮੈਂ ਪਹਿਲਾਂ ਵੀ ਕਿਹਾ ਕਈ ਵਾਰ ਮੁਲਾਕਾਤਾਂ ਕਰਕੇ ਵੀ ਕਿਹਾ ਕਿ ਪੰਥ ਤੇ ਪੰਜਾਬ ਦੇ ਮਸਲੇ ਜਿਹੜੇ ਆ ਉਹਨਾਂ ਨੂੰ ਹੱਲ ਕਰੋ ਉਹਨਾਂ ਦਾ ਧਿਆਨ ਦਿਓ ਪਰ ਭਗਵਨ ਸਿੰਘ ਮਾਨ ਜੀਓ ਤੁਸੀਂ ਸੱਤਾ ਦੇ ਘੋੜੇ ਤੇ ਹੰਕਾਰ ਦੇ ਘੋੜੇ ਤੇ ਸਵਾਰ ਰਹੇ ਪੰਥ ਤੇ ਪੰਜਾਬ ਨੂੰ ਤੁਸੀਂ ਇਗਨੋਰ ਕੀਤਾ ਤੁਸੀਂ ਸਮਝਿਆ ਕਿ ਸ਼ਾਇਦ ਲੋਕਾਂ ਨੇ ਪਤਾ ਨਹੀਂ ਤੁਹਾਡੀ ਕਿਹੜੀ ਕਾਬਲੀਅਤ ਵੇਖ ਕੇ ਵੋਟਾਂ ਪਾ ਦਿੱਤੀਆਂ ਪਰ ਅੱਜ ਲੋਕਾਂ ਨੇ ਤੁਹਾਨੂੰ ਨਕਾਬ 92 ਜਿਤਾਏ ਸੀ ਅੱਜ ਕਿੰਨੇ ਹਲਕੇ ਹਰਾਤੇ ਤੁਹਾਨੂੰ 13 ਚੋਂ 3 ਸੀਟਾਂ ਅੱਜ ਤੁਸੀਂ ਵੀ ਸਾਈਕਲ ਤੇ ਚੜ ਕੇ ਤੁਹਾਡੇ ਮੈਂਬਰ ਜਿਹੜੇ ਪਾਰਲੀਮੈਂਟ ਜਾ ਸਕਦੇ ਆ ਤਿੰਨ ਮੈਂਬਰ ਜਿਹੜੇ ਤੁਹਾਨੂੰ ਮਿਲੇ ਆ 27 ਚ ਕੀ ਹਸਰ ਹੋਊਗਾ ਤੁਹਾਨੂੰ ਇਹਦਾ ਖਿਆਲ ਕਰਨਾ ਚਾਹੀਦਾ ਪੰਥ ਤੇ ਪੰਜਾਬ ਦੇ ਮਸਲਿਆਂ ਨੂੰ ਜਿਹੜਾ ਹੈਗਾ ਦੇਖੋ ਬੇਕਸੂਰ ਸਿੱਖ ਐਨਐਸਏ ਲਾ ਕੇ ਡਿਬਰੂਗੜ੍ਹ ਬੰਦ ਕਰਦੇ ਰਿਹਾ ਕਰੋ ਤਰੰਤ ਉਹਨਾਂ ਨੂੰ ਹੁਣ ਤਾਂ ਲੋਕਾਂ ਦਾ ਫਤਵਾ ਆ ਗਿਆ ਹੁਣ ਤਾਂ ਲੋਕਾਂ ਨੇ ਫਤਵਾ ਦੇ ਦਿੱਤਾ ਪ੍ਰੋਫੈਸਰ ਦਵਿੰਦਰ ਪਾਲ ਸਿੰਘ ਭੁੱਲਰ ਵਾਲੇ ਮਸਲੇ ਜਹੇਦਾਰ ਕੌਂਕੇ ਸਾਹਿਬ ਵਾਲੇ ਮਸਲੇ ਤੇ ਹੋਰ ਮਸਲਿਆਂ ਦੇ ਵਿੱਚ ਤੁਸੀਂ ਉਹਨਾਂ ਮਸਲਿਆਂ ਨੂੰ ਇਗਨੋਰ ਕੀਤਾ ਤੁਸੀਂ ਉਹਨਾਂ ਤੇ ਪੂਰੇ ਨਹੀਂ ਉਤਰੇ ਬਚਨ ਦੇ ਕੇ ਬਚਨਾ ਤੋਂ ਪਾਸੇ ਗਏ ਆ ਧਿਆਲ ਕਰੋ ਇਸ ਗੱਲ ਦਾ ਭਗਵਾਨ ਸਿੰਘ ਮਾਨ ਤੁਸੀਂ ਲਿਖਣਾ ਸ਼ੁਰੂ ਕੀਤਾ ਮੁਬਾਰਕ ਆ ਭਗਵਾਨ ਸਿੰਘ ਮਾਨ ਬਣ ਕੇ ਦਿਖਾਓ ਔਰ ਨਾਲ ਹੀ ਮੈਂ ਸ੍ਰੀ ਅਮਿਤ ਸਾਹ ਹੋਮ ਮਿਨਿਸਟਰ ਆਫ ਇੰਡੀਆ ਨੂੰ ਅਪੀਲ ਕਰਨੀ ਚਾਹੁੰਦਾ ਕਿ ਤੁਸੀਂ ਲੁਧਿਆਣੇ ਕਿਹਾ ਸੀ ਕਿ ਬਿੱਟੂ ਦੇ ਦਾਦੇ ਦੇ ਕਤਲਾਂ ਨੂੰ ਅਸੀਂ ਰਿਹਾ ਨਹੀਂ ਕਰਾਂਗੇ ਬਿੱਟੂ ਦਾ ਦਾਦਾ ਬੇਨਤਾ ਬੁੱਚੜ ਕੋਈ ਸਾਧੂ ਨਹੀਂ ਸੰਤ ਨਹੀਂ ਸੀ ਸਿੱਖ ਨੌਜਵਾਨਾਂ ਦਾ ਕਤਲ ਇਾਮ ਕੀਤਾ ਦੇਖਸੂਰਾ ਨੂੰ ਸ਼ਹੀਦ ਕੀਤਾ ਸੀਗਾ ਅੱਜ ਲੁਧਿਆਣੇ ਵਾਲਿਆਂ ਵੀ ਫਤਵਾ ਉਸ ਦੇ ਖਿਲਾਫ ਦਿੱਤਾ ਵਾ ਇਸ ਕਰਕੇ ਸਾਡੇ ਬੰਦੀ ਸਿੰਘਾਂ ਨੂੰ ਤੁਰੰਤ ਰਿਹਾ ਕਰੋ ਅਸੀਂ ਪਹਿਲਾਂ ਵੀ ਕਿਹਾ ਸੀ ਕਿ ਤੁਹਾਨੂੰ ਮਿਲ ਕੇ ਮੁਲਾਕਾਤ ਕਰਕੇ ਦੱਸਾਂਗੇ ਕਿ ਉਹਨੇ ਕੀ ਕੀ ਜ਼ੁਲਮ ਕੀਤੇ ਆ ਇਸ ਕਾਰਨ ਕਰਕੇ ਹੁਣ ਉਹਨਾਂ ਨੂੰ ਰਿਹਾ ਕਰਨਾ ਬਣਦਾ ਔਰ ਪੰਥ ਨੂੰ ਅਪੀਲ ਆ ਕਿ ਆਓ ਸਾਰੇ ਏਕਤਾ ਮੁਟਤਾ ਦੇ ਨਾਲ ਪੰਥ ਦਾ ਜਿਹੜਾ ਹੈਗਾ ਉਹ ਖਾਲਸੇ ਕੇ ਬੋਲ ਬਾਲੇ ਦਾ ਜਿਹੜਾ ਸਿਧਾਂਤ ਉਧਰ ਵਧਿਏ ਬਠਿੰਡਾ ਸੀਟ ਦੇ ਉੱਤੇ ਜਿਨ੍ਹਾਂ ਬਹਾਦਰ ਲੋਕਾਂ ਨੇ ਆਪਣਾ ਫਤਵਾ ਦਿੱਤਾ ਜਿਨ੍ਹਾਂ ਨੇ ਆਪਣੀਆਂ ਵੋਟਾਂ ਜਿਹੜੀਆਂ ਸੀ ਹਰ ਸਿਮਰਤ ਕੌਰ ਬਾਦਲ ਦੇ ਖਿਲਾਫ ਪਾਈਆਂ ਉਹਨਾਂ ਨੂੰ ਵਧਾਈ ਆ ਪਰ ਜਿਹੜੇ ਹਰ ਸਿਮਰਤ ਕੌਰ ਬਾਦਲ ਨੂੰ ਜਿਤਾਉਣ ਆਏ ਲੱਖਾ ਸਦਾਣਾ ਔਰ ਹਾ ਸਰਦਾਰ ਸਿਮਰਨਜੀਤ ਸਿੰਘ ਮਾਨ ਮੇਰਾ ਗਿਲਾ ਉਹਨਾਂ ਦੇ ਨਾਲ ਮੈਂ ਪਹਿਲਾਂ ਵੀ ਜ਼ाहिर ਕੀਤਾ ਸੀ ਜੇਕਰ ਉਹ ਕੈਂਡੀਡੇਟ ਨਾ ਆਉਂਦਾ ਜਿੰਨੀਆਂ ਵੋਟਾਂ ਉਹਨੂੰ ਪਈਆਂ ਉਹਦੀਆਂ ਅਧੀਆਂ ਵੋਟਾਂ ਦੇ ਨਾਲ ਹਰ ਸਿਮਰਤ कौर ਬਾਦਲ ਹਾਰ ਸਕਦੀ ਸੀ ਤੇ ਉਹਦਾ ਹਾਰਨਾ ਬੜਾ ਜ਼ਰੂਰੀ ਸੀ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਕਮੇਟੀ ਨੂੰ ਪੰਥਕ ਸੰਸਥਾਵਾਂ ਨੂੰ ਬਚਾਉਣ ਵਾਸਤੇ ਪਰ ਤੁਸੀਂ ਜਾ ਕੇ ਫੇਰ ਜਿਤਾ ਦਿੱਤਾ ਤੁਸੀਂ ਜ਼ਰੂਰ ਆਪ ਨੜੇ ਗਰੀਬਾਂ 'ਚ ਝਾਕੀ ਝਾਤੀ ਮਾਰਿਓ ਕਿ ਇਸ ਵਾਰ ਉਹਨੂੰ ਜਿਤਾਉਣ ਦਾ ਜਿਹੜਾ ਸੇਰਾ ਤੁਹਾਡੇ ਸਿਰ ਤੇ ਵੱਜਦਾ ਜੇ ਤੁਸੀਂ ਨਾ ਆਉਂਦੇ ਤਾਂ ਉਹ ਵੀ ਹਾਰ ਦੀ ਤੇ ਬਾਦਲਾਂ ਨੂੰ ਜਿਹੜਾ ਸੀਗਾ ਅਸੀਂ ਪੰਥ ਦੀ ਪ੍ਰਜਾ ਚੋਂ ਪਾਸੇ ਕਰਕੇ ਅਜੇ ਵੀ ਸਮਾਂ ਆ ਕਿ ਤੁਸੀਂ ਇਸ ਚੀਜ਼ ਨੂੰ ਸਮਝੋ ਇਸ ਗੱਲ ਨੂੰ ਹੰਮੇ ਹੰਕਾਰ ਨੂੰ ਛੱਡ ਕੇ ਨਿਮਰਤਾ ਜਾ ਕੇ ਨਵੈ ਸੋ ਗौरा ਹੋਏ ਇਸ ਪਾਸੇ ਧਿਆਨ ਦਿਓ ਔਰ ਮੈਂ ਧੰਨਵਾਦ ਕਰਦਾ ਵਾਂ ਸਾਰੀਆਂ ਉਹਨਾਂ ਸੰਗਤਾਂ ਦਾ ਜਿਨ੍ਹਾਂ ਨੇ ਤਨ ਮਨ ਧਨ ਦੇ ਨਾਲ ਆਪਣਾ ਯੋਗਦਾਨ ਪਾਇਆ ਫਡੂਰ ਸਾਹਿਬ ਤੇ ਫਰੀਦਕੋਟ ਤੇ ਬਹੁਤ-ਬਹੁਤ ਵਟਾਈ ਖਾਲਸੇ ਕੇ ਬੋਲ ਵਾਲੇ ਗੁਰੂ ਕਿਰਪਾ ਕਰੇ ਇੱਕ ਪੰਥਕ ਲਹਿਰ ਦਾ ਆਗਾਜ਼ ਹੋਇਆ ਸਾਰੇ ਰਲ ਮਿਲ ਕੇ ਚੜ੍ਹਦੀ ਕਲਾ ਦੇ ਨਾਲ ਖਾਲਸੇ ਕੇ ਬੋਲੇ ਬੋਲਵਾਲੇ ਕਰ ਲਈ ਆਪਣਾ ਯੋਗਦਾਨ ਪਾਵੇ ਇੱਕ ਵਾਰ ਫਿਰ ਸਾਰੀਆਂ ਸੰਗਤਾਂ ਦਾ ਛੋਟੀ ਜੀ ਅਪੀਲ ਸੰਗਤਾਂ ਨੂੰ ਕੀਤੀ ਸੀ ਔਰ ਸੰਗਤਾਂ ਨੇ ਮਨ ਬਣਾਇਆ ਔਰ ਜਿਨ੍ਹਾਂ ਨੇ ਆਪੋ ਆਪਣਾ ਜਿਹੜਾ ਫਤਵਾ ਤੇ ਆਪਣਾ ਸਹਿਯੋਗ ਦਿੱਤਾ ਸਾਰੇ ਹੀ ਵਧਾਈ ਦੇ ਪਾਤਰ ਆ ਜਿਨ੍ਹਾਂ ਨੇ ਆਪਣਾ ਯੋਗਦਾਨ ਇਹਨਾਂ ਯੋਧਿਆਂ ਦੀ ਜਿਨ੍ਹਾਂ ਨੂੰ ਪੰਥਕ ਉਮੀਦਵਾਰਾਂ ਨੂੰ ਜਿਤਾਉਣ ਵਾਸਤੇ ਆਪਣਾ ਯੋਗਦਾਨ ਪਾਇਆ ਸਾਰੇ ਵਧਾਈ ਦੇ ਯੋਗ ਆਤਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਉਹਨਾਂ ਪੰਥਕ ਆਗੂਆਂ ਦਾ ਪੰਥਕ ਪ੍ਰਚਾਰਕਾਂ ਦਾ ਸੰਗਤਾਂ ਦਾ ਸਿੱਖ ਤੇ ਗੈਰ ਸਿੱਖ ਜਿਨ੍ਹਾਂ ਨੇ ਫਤਵਾ ਦਿੱਤਾ ਖਡੂਰ ਸਾਹਿਬ ਤੇ ਫਰੀਦਕੋੜ ਤੋਂ ਇਹਨਾਂ ਯੋਧਿਆਂ ਦੇ ਹੱਕ ਵਿੱਚ ਪੰਥ ਦੀ ਆਵਾਜ਼ ਨੂੰ ਪੰਥ ਦੀ ਗੱਲ ਨੂੰ ਜਿਹੜਾ ਸੁਣਿਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਗੁਰੂ ਕਿਰਪਾ ਕਰੇ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਅੰਦਰ ਅਗਾਹ ਪੰਥਕ ਪਿਰ ਦਾ ਅਗਾਜ ਹੋਵੇ ਤੇ ਖਾਲਸੇ ਕੇ ਬੋਲ ਬਾਲੇ ਹੁਣ ਜਿਹੜੇ ਮੈਂ ਕੁਝ ਦਿਨ ਪਹਿਲਾਂ ਰੋਡੇ ਪਿੰਡ ਦੀ ਧਰਤੀ ਤੇ ਗਿਆ ਸੀ ਕਿ ਜੇ ਜੁਪੀ ਦਾ ਸਨਤਨੀ ਬਾਣੇ ਵਾਲਾ ਸੀਐਮ ਬਣ ਸਕਦਾ ਜੇ ਇੱਕ ਕਲਾਕਾਰ ਨੂੰ ਤੁਸੀਂ ਸੀਐਮ ਬਣਾ ਸਕਦੇ ਆ ਤੇ ਜਿਹੜੇ ਪੰਥ ਦੀ ਗੱਲ ਕਰਨ ਵਾਲੇ ਸਾਡੇ ਦਮਾਲਿਆਂ ਵਾਲੇ ਸਾਡੇ ਗੋਲ ਦਸਤਾਰਾਂ ਵਾਲੇ ਤਿਆਰਬਰ ਤਿਆਰ ਸਿੰਘ ਇਹ ਪੰਜਾਬ ਦਾ ਸੀਐਮ ਕਿਉਂ ਨਹੀਂ ਹੋ ਸਕਦਾ ਪਰ ਅੱਜ ਤੁਸੀਂ ਇੱਕ ਬਾਣੇ ਵਾਲੇ ਸਿੰਘ ਨੂੰ ਐਮਪੀ ਬਣਾਇਆ ਖਡੂਰ ਸਾਹਿਬ ਤੋਂ ਜਿਹੜਾ ਬਾਣਾ ਧਾਰਨ ਕੀਤਾ ਹੋਇਆ ਜਿਸ ਨੇ ਔਰ ਇਸੇ ਤਰ੍ਹਾਂ ਆਉਣ ਵਾਲੇ ਸਮੇਂ 'ਚ ਗੁਰੂ ਕਿਰਪਾ ਕਰੇ ਕੋਈ ਬਾਣੇ ਵਾਲਾ ਪਿਆਰਬਰ ਪਿਆਰ ਸਾਡਾ ਦਮਾਲੇ ਵਾਲਾ ਸਿੰਘ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੋਵੇ ਇਸ ਰਾਜਨੀਤੀ ਦਾ ਸਾਨੂੰ ਇਸ ਪੰਥਕ ਰਾਜਨੀਤੀ ਦਾ ਆਗਾਜ਼ ਜਿਹੜਾ ਉਹ ਸਾਨੂੰ ਰਲ ਮਿਲ ਕੇ ਕਰਨਾ ਚਾਹੀਦਾ ਸੋ ਸਭ ਦਾ ਬਹੁਤ ਬਹੁਤ ਧੰਨਵਾਦ ਖਾਸ ਕਰਕੇ ਹਲਕਾ ਖਡੂਰ ਸਾਹਿਬ ਤੇ ਹਲਕਾ ਫਰੀਦਕੋਟ ਦੇ ਬਹਾਦਰ ਗੋਟਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਖਡੂਰ ਸਾਹਿਬ ਵਾਲਿਆਂ ਨੇ ਆਪਣਾ ਮੇਹਣਾ ਵੀ ਉਤਾਰ ਦਿੱਤਾ ਜਹੇਦਾਰ ਖਾਲੜਾ ਸਾਹਿਬ ਵਾਲਾ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਧਰਮਸਪਤਨੀ ਬੀਬੀ ਖਾਲੜਾ ਜੋ ਪਿਛਲੀ ਵਾਰੀ ਵਿਨਰ ਨਹੀਂ ਸੀ ਹੋ ਸਕੇ ਐਰਕਾਂ ਉਹਨਾਂ ਵਾਲਾ ਲਾਂਭਾ ਮੈਂ ਸਮਝਦਾ ਕਿ ਬਹਾਦਰ ਖਡੂਰ ਸਾਹਿਬ ਦੇ ਲੋਕਾਂ ਨੇ ਉਹ ਵੀ ਲਾਂਭਾ ਲਾ ਦਿੱਤਾ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਵਧਾਈ ਹੈ ਮੁਬਾਰਕ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ